ਹਾਏ ਹਾਏ, ਇਹੋ ਜਿਹੀ ਨੂੰ ਤੇ ਮੈਂ ਕਿਤੇ ਕਦੇ ਘਰ ਨਾ ਵਾੜਾਂ ਤੇ ਚੌਂਕੇ 'ਚ ਤੇ ਵਾੜਨ ਦੀ ਗੱਲ ਹੀ ਵੱਖਰੀ ਰਹਿ ਗਈ ਆ। ਕੀ ਆਂਦੇ ਹੁੰਦੇ ਆ, ਅੱਕ ਚੱਬਣ ਵਾਲੀ ਗੱਲ ਹੋ ਗਈ ਆ। ਕਿੱਦਾਂ ਸੁੱਖ ਨੇ ਗਾਹ ਪਾਇਆ, ਕਿੱਦਾਂ ਖਲਾਰਾ ਪਾਇਆ। ਮੈਂ ਨਹੀਂ ਇਹਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ, ਕਦੋਂ ਇਹਨੇ ਕੰਮ ਕਰਨਾ ਸਿੱਖਣਾ ਵਾ। ਬੰਦਾ ਕੀ ਬਾਹਰੋਂ ਆ ਗਿਆ, ਇਹਨੇ ਤੇ ਰਸੋਈ ਦਾ ਗੰਦ ਚਾੜ ਦਿੱਤਾ ਵਾ ਰਸੋਈ 'ਚ ਹੀ। ਨਹੀਂ ਤੇਰਾ ਨਾਂ ਕੀ ਕੁੜੀਏ?
नीरू है मेरा तो नाम। ये क्या बुला है?
ਹਾਏ ਬਲਾ ਨਾ ਬੋਲ, ਇਹ ਤੇ ਸਮਰੀਤ ਦਾ ਟਿਫਨ ਵਾ ਰੋਟੀ ਵਾਲਾ, ਇਹ ਸਾਫ਼ ਕਰਨਾ ਵਾ।
तो साफ तो है, ऐसे ऐसे कर दिया। अभी
ਭੈਣੇ ਵਿੱਚੋਂ ਸਾਫ਼ ਕਰਨਾ ਖੋਲ ਕੇ।
कहाँ से खुलता है जी?
ਹੋ ਹੋ ਵੇਖ ਏਦਾਂ ਖੁੱਲਣਾ ਵਾ ਇਹ।
अरे बाप रे बाप, कितना सुंदर है ये तो।
ਸੁੰਦਰ ਹੈ ਤੇ ਸੁੰਦਰ ਕਰਕੇ ਹੀ ਲਿਆਂਦਾ ਵਾ।
हाँ
ਇਹ ਬਾਹਰ ਦੇ ਮੁਲਕੋਂ ਆਇਆ ਵਾ।
जी कहाँ?
ਜੋ ਮੇਰਾ ਛੋਟਾ ਬੇਟਾ ਵਾ ਨਾ, ਉਹ ਬਾਹਰ ਗਿਆ ਸੀ, ਉਹ ਲੈ ਕੇ ਆਇਆ ਸਮਰੀਤ ਵਾਸਤੇ।
अच्छा
ਆਹ ਵੇਖ ਕਿੰਨਾ ਸੋਹਣਾ ਵਾ, ਆ ਚਿਮਚਾ ਰੱਖਣ ਵਾਸਤੇ ਆ ਵਿੱਚ।
ठीक है।
ਆਹ ਵੇਖੋ ਵਿੱਚ ਬਹੁਤ ਜ਼ਿਆਦਾ ਸੋਹਣਾ ਵਾ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਕੱਲਾ ਕੱਲਾ ਵਿੱਚੋਂ ਕੱਢ ਕੇ, ਠੀਕ ਆ?
हाँ अच्छा ठीक है,
ਤੇ ਮੇਰੀ ਗੱਲ ਸੁਣ, ਬਰਤਨ ਸਾਫ਼ ਕਰਕੇ ਤੇ ਆ ਸਾਰੀ ਸਫਾਈ ਕਰ ਦੇਂਗੀ?
कर दूंगी।
ਹੈਂ?
कर दूंगी।
ਆਹੋ, ਹੁਣ ਸੁੱਖ ਵੀ ਕੱਲੀ ਆ ਨਾ, ਉਹਦੇ ਕੋਲ ਕੰਮ ਨਹੀਂ ਨਾ ਹੁੰਦਾ ਜ਼ਿਆਦਾ, ਵੀ ਸਾਰਾ ਵੇਖਣਾ ਪੈਂਦਾ ਘਰ ਦਾ ਹਾਲ ਚਾਲ।
ठीक हाँ
ਤੇ ਉਹਦੇ ਕੋਲ ਸਫਾਈ ਨਹੀਂ ਕੀ ਹੋਈ ਤੇ ਤੂੰ ਸਾਰੀ ਆ ਸਲੈਬ ਸਲੂਬ ਸੈਲਫ ਸਾਰੀ ਸਾਫ਼ ਕਰ ਦੇਣੀ ਵਧੀਆ ਕਰਕੇ।
ठीक है।
ਹਾਂ
ठीक है, कर दूंगी।
ਚੱਲ ਹਾਂ, ਚੰਗੀ ਤਰ੍ਹਾਂ ਕਰਕੇ ਰੱਖ ਦੇ, ਠੀਕ ਆ?
ठीक है। समरीत का तो मैं अच्छे से काम करूंगी, वो तो बहुत प्यारी बेटी है।
ਮਨਪ੍ਰੀਤ ਕਾਹਦੀ ਮਰੀ ਸੀ? ਮੇਰੀ ਜੂਨ ਜਿਹੜੀ ਉਹ ਹੀ ਮਾੜੀ ਹੋ ਗਈ ਸੀ। ਅਤੇ ਭਲਾ ਹੀ ਹੋਵੇ ਭਾਜੀ ਦਾ, ਜਿਹੜੀ ਹਾ ਲੈ ਆਇਆ ਵਾ ਨੀਰੂ ਕੰਮ ਵਾਸਤੇ। ਸਭੀ ਲੜ ਕੇ ਗਿਆ ਸੀ, ਗੁੱਸਾ ਬੜਾ ਸੀ ਮੈਨੂੰ ਇਹ ਤੇ। ਪਰ ਹੁਣ ਫੋਨ ਕਰਕੇ ਕਹਿੰਦਾ ਚੱਲ ਬਾਹਰ ਅੱਜ ਡਿਨਰ ਕਰਦੇ ਆ। ਮੈਨੂੰ ਤਾਂ ਲੱਗ ਗਈਆਂ ਮੌਜਾਂ।
ਹੁਣ ਤੇ ਕੋਈ ਮੈਨੂੰ ਚੌਂਕੇ ਦੀ ਵੀ ਨੀ ਟੈਨਸ਼ਨ, ਆਪੇ ਜਾਣ ਲੱਗੀ ਉਹਨੂੰ ਕਹਿ ਜਾਣਾ ਵਾ ਨੀਰੂ ਨੂੰ ਵੀ ਰੋਟੀ ਬਣਾ ਕੇ ਇਹਨਾਂ ਨੂੰ ਖਵਾ ਦੇ। ਮੈਨੂੰ ਕੀ ਆ, ਜਿੱਦਾਂ ਮਰਜ਼ੀ ਮੈਲੇ ਮੂਲੇ ਹੱਥਾਂ ਨਾਲ ਬਣਾਉਂਦੀ ਰਵੇ, ਖਾਣੀ ਤੇ ਉਹਨਾਂ ਨੇ। ਪਰ ਹੱਥ ਤੇ ਨਹੀਂ ਮੈਲੇ ਓਦਾਂ, ਸਾਫ ਸੁਥਰੀ ਤੇ ਬਥੇਰੀ ਆ। ਆਪੇ ਮੈਂ ਕਿਹੜੀ ਖਾਣੀ ਇਹਦੇ ਹੱਥਾਂ ਦੀ, ਮੈਂ ਤੇ ਹੋਟਲ ਚੋਂ ਖਾਣੀ ਜਾ ਕੇ ਵਧੀਆ ਜੇ ਚੋਂ। ਯਾਰ ਹੋਟਲ ਚੋਂ ਮੈਂ ਆਖਣ ਡਈ ਆ ਮੈਂ ਜਾ ਕੇ ਰੋਟੀ ਖਾਣੀ ਆ, ਤੇ ਉੱਥੇ ਕਿਹੜਾ ਮੈਨੂੰ ਪਤਾ ਵਾ ਕਿ ਕੌਣ ਬਣਾਉਣ ਡਿਆ, ਸਾਫ ਸੁਥਰੇ ਹੱਥਾਂ ਨਾਲ ਬਣਾਉਣ ਡਿਆ ਕਿ ਨਹੀਂ। ਏਦਾਂ ਹੀ ਕਰਿਆ ਕਰਨਾ ਹੁਣ, ਜੇ ਮੈਂ ਉੱਥੇ ਨਹੀਂ ਵੇਖਦੀ ਤੇ ਰੋਟੀ ਖਾ ਆਉਂਦੀ ਆ। ਇੱਥੇ ਨੀਰੂ ਨੂੰ ਮੈਂ ਕਿਹਾ ਕਰਨਾ ਵੀ ਤੂੰ ਚੁੱਪ ਕਰਕੇ ਨਾ ਰੋਟੀਆਂ ਲਾ ਕੇ ਤੇ ਮੇਰੀ ਭੈਣ ਡੱਬੇ 'ਚ ਰੱਖ ਦੇ, ਡੱਬੇ 'ਚੋਂ ਮੈਂ ਆਪੇ ਚੁੱਕ ਕੇ ਖਾ ਲਿਆ ਕਰਨੀ। ਜਦੋਂ ਰੋਟੀ ਬਣਾਉਣ ਡਈ ਉਦੋਂ ਨਹੀਂ ਮੈਂ ਰਸੋਈ 'ਚ ਜਾਇਆ ਕਰਨਾ। ਮੈਨੂੰ ਤੇ ਲੱਗ ਗਈਆਂ ਮੌਜਾਂ ਹੁਣ, ਕੰਮ ਇਹਨੇ ਸਾਰਾ ਕਰ ਦਿਆ ਕਰਨਾ, ਮੈਂ ਵਿਹਲੀ ਦੀ ਵਿਹਲੀ। ਨਾ ਹੁਣ ਮੇਰੀ ਜਠਾਣੀ ਆ, ਜਠਾਣੀ ਦਾ ਚੱਲ ਵਿਚਾਰੀ ਰੱਬ ਨੂੰ ਪਿਆਰੀ ਹੋ ਗਈ, ਤੇ ਦਰਾਣੀ ਓਦਾਂ ਹੀ ਇੱਥੋਂ ਭੱਜ ਗਈ ਡਰਦੀ। ਪਰ ਹੁਣ ਹੈ ਤਾਂ ਨਹੀਂ ਮੇਰੇ ਵਾਲੀ ਤੇ ਉਹ ਗੱਲ ਆ ਨਾ, ਤੇਰੀ ਕੋਈ ਜਠਾਣੀ ਬੱਲੀਏ ਨਾ ਦਰਾਣੀ ਬੱਲੀਏ, ਐਸ਼ ਕਰੇਂਗੀ ਘਰ ਸਾਡੇ ਆ ਕੇ। ਹਾਏ ਨੀ ਅੱਜ ਤੇ ਕਿਤੇ ਮੇਰੀ ਵੀ ਜੂਨ ਸੁਧਰ ਗਈ ਓ, ਮੈਨੂੰ ਵੀ ਮੌਕਾ ਮਿਲ ਗਿਆ ਤਿਆਰ ਹੋਣ ਦਾ। ਹਾਏ ਮੇਰੇ ਤੇ ਚਾਅ ਨਾਲ ਅੱਜ ਗਲੋ ਵੀ ਆ ਗਿਆ ਫੇਸ ਤੇ, ਵੀ ਕੰਮ ਸਾਰਾ ਉਹਨੇ ਕਰ ਲੈਣਾ ਵਾ। ਨਹੀਂ ਤੇ ਕੰਮ ਦਾ ਨਾਂ ਸੁਣ ਕੇ ਹਾਏ ਮੈਨੂੰ ਤਾਂ ਦੌਰਾ ਹੀ ਪੈ ਜਾਂਦਾ ਹੁੰਦਾ ਸੀ, ਵੀ ਸਾਰਾ ਕੰਮ ਮੇਰੇ ਹੱਥਾਂ ਚੋਂ ਨਿਕਲਦਾ। ਚੱਲ।
ਡੈਡੀ, ਡੈਡੀ ਜੀ, ਤੁਹਾਨੂੰ ਪਤਾ ਨਹੀਂ ਲੱਗਣ ਡਿਆ ਤੁਹਾਡੇ ਘਰ ਦੇ ਵਿੱਚ ਕੀ ਹੋਣ ਡਿਆ? ਮੇਰੀ ਜਗ੍ਹਾ ਤੇ ਹੋਰ ਕੁੜੀ ਆਈ ਆ।
ਕੌਣ ਪਰੌਣੀ ਆਈ ਹੈ? ਕੌਣ ਪਰੌਣੀ ਆਈ ਆ?
ਪ੍ਰਾਹੁਣੀ ਨਹੀਂ ਆਈ, ਤੁਹਾਡਾ ਮੁੰਡਾ ਲੈ ਕੇ ਆਇਆ ਉਹਨੂੰ।
ਕਿਹੜਾ ਮੁੰਡਾ ਮੇਰਾ? ਮੇਰਾ ਨਹੀਂ ਮੁੰਡਾ ਕੋਈ ਵੀ।
ਆ ਵੇਖੋ ਸਾਹਮਣੇ ਕੌਣ ਖਲੋਤਾ ਤੁਹਾਡੇ।
ਡੈਡੀ, ਕੀ ਗੱਲਾਂ ਕਰੀ ਜਾਂਦੇ ਤੁਸੀਂ?
ਇਹ ਪਤਾ ਨਹੀਂ ਕੌਣ ਭਾਊ ਬੰਦਾ ਵਾ ਕੋਈ।
ਮੈਂ ਇੱਧਰ ਵਾਂ ਡੈਡੀ।
ਬੰਦਾ ਆ, ਮੈਂ ਗੱਲ ਕਰਨ ਡਿਆ ਵਾਂ।
ਇਹ ਤੁਹਾਡਾ ਮੁੰਡਾ।
ਡੈਡੀ, ਕਿੰਨਾ ਗੱਲ ਕਰਨ ਡੇ?
ਮਨਪ੍ਰੀਤ ਨਾ।
ਕਿੱਥੇ ਆ?
ਆਵੇ ਖਲੋਤੀ, ਆਵੇ।
ਲੈ ਮੈਨੂੰ ਤਾਂ ਦਿਖਣੀ ਨਹੀਂ ਕੋਈ।
ਆਵੇ ਖਲੋਤੀ, ਆਵੇ।
ਜਿਹਨੂੰ ਡੈਡੀ ਹੋਰ ਦਿਖਣ ਲੱਗ ਜਾਣਾ, ਉਹਨੂੰ ਮੈਂ ਕਿੱਥੋਂ ਦਿਖਣਾ ਵਾ?
ਉਹ ਡੈਡੀ, ਐਵੇਂ ਨਹੀਂ ਮਾਰੀ ਦੀ ਆਪਣੀ ਰਬਲੀਆਂ। ਆਹ ਖਾਓ, ਦਵਾਈ ਖਾਓ। ਆ ਚੀਜੀ, ਆ ਚੀਜੀ ਖਾਓ ਚੀਜੀ।
ਪਰੌਣੀ ਪਰੌਣੀ ਚਲ ਗਈ ਪਰੌਣੀ।
ਰੋਣੀ ਇੱਥੇ ਹੀ ਆ।
ਡੈਡੀ, ਦਵਾਈ ਚੱਜ ਨਾਲ ਖਾ ਕੇ ਤੇ ਆਪਣਾ ਦਿਮਾਗ ਸਹੀ ਕਰੋ ਤੇ ਉਹਨੂੰ ਭਜਾਓ ਇੱਥੋਂ ਘਰੋਂ।
ਮੈਨੂੰ ਕੀ ਹੋਇਆ? ਮੈਨੂੰ ਹੋਇਆ ਕੁਛ ਨਹੀਂ, ਮੈਂ ਕੁਛ ਨਹੀਂ ਹੋਇਆ ਮੈਨੂੰ।
ਡੈਡੀ, ਇੱਥੇ ਕੌਣ ਵਾ?
ਮੈਨੂੰ ਕੀ ਹੋਇਆ ਵਾ?
ਇੱਧਰ ਕੰਧ ਵਾ।
ਹੁਣ ਖਾ ਕੇ ਸੌਂ ਜਾਓ।
ਮੈਨੂੰ ਗੱਲ ਕਰ ਲੈਣ ਦੇ ਮਨਪ੍ਰੀਤ ਨਾਲ।
ਉਹ ਡੈਡੀ, ਡੈਡੀ ਜਿਹੜੇ ਮਰ ਗਏ ਉਹ ਵੀ ਕਦੇ ਆਏ ਆ?
ਡੈਡੀ, ਮੈਂ ਤਾਂ ਤੁਹਾਨੂੰ ਕਹਿਣ ਡਈ ਆ।
ਆਵੇ ਖਲੋਤੀ ਮੇਰੇ ਲਾਗੇ, ਆਵੇ ਮਨਪ੍ਰੀਤ, ਆਵੇ ਮਨਪ੍ਰੀਤ। ਤੈਨੂੰ ਕਿਉਂ ਨਹੀਂ ਦਿਖਦੀ? ਨਹੀਂ ਗਿਆ ਮਨਪ੍ਰੀਤ ਨਹੀਂ ਗਈ।
ਡੈਡੀ ਕਿੱਥੇ ਆ? ਆ ਲੈ ਆ, ਕਿੱਥੇ
ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਨਪ੍ਰੀਤ ਨੂੰ ਵੱਜ ਜਾਣੀ।
ਕਿਤੇ ਮਾਰ?
ਡੈਡੀ, ਮੇਰੇ ਨਹੀਂ ਵੱਜਣੀ। ਬਸ ਤੁਸੀਂ ਆਪਣਾ ਦਿਮਾਗ ਸੈੱਟ ਕਰੋ ਤੇ ਵੇਖੋ ਘਰ ਦੇ ਵਿੱਚ ਕੀ ਬਣ ਡਿਆ ਵਾ।
ਪ੍ਰਾਹੁਣੀ ਆਈ ਆ, ਚਲ ਗਈ ਆ, ਚਲ ਗਈ ਪ੍ਰਾਹੁਣੀ, ਚਲ ਗਈ ਆ। ਉਹ ਆਈ ਪ੍ਰਾਹੁਣੀ, ਚਲ ਗਈ।
ਡੈਡੀ ਕੌਣ ਆ? ਕਿੰਨਾ ਗੱਲਾਂ ਕਿ ਮੈਨੂੰ ਕੋਈ ਦਿਖ ਨਹੀਂ ਡਿਆ ਇੱਥੇ।
ਆਵੇ ਮਨਪ੍ਰੀਤ ਖਲੋਤੀ, ਆਵੇ, ਆਵੇ ਮਨਪ੍ਰੀਤ।
ਲੈ
ਮੇਰੀਆਂ ਅੱਖਾਂ ਨਾ ਵੇਖ, ਮੇਰੀਆਂ ਅੱਖਾਂ ਨਾ ਵੇਖ ਨਾ। ਆਵੇ ਮਨਪ੍ਰੀਤ ਖਲੋਤੀ।
ਡੈਡੀ ਦਿਮਾਗ ਤੇ ਜ਼ੋਰ ਨਾ ਦੇ, ਰੈਸਟ ਕਰ, ਲੰਮੇ ਪੈ ਡੈਡੀ।
ਮਨਪ੍ਰੀਤ ਬੋਲ ਨਹੀਂ ਰਹੀ ਤੂੰ। ਮਨਪ੍ਰੀਤ, ਮਨਪ੍ਰੀਤ,
ਉਹ ਡੈਡੀ ਸੌਂ ਜਾਓ। ਕੋਈ ਕੌਣ ਕਿੱਥੇ ਆ ਗਿਆ? ਕੌਣ?
ਆਵੇ ਮਨਪ੍ਰੀਤ ਬੋਲਣ ਡਈ।
ਚੰਗੀ ਤਰ੍ਹਾਂ ਲੰਮੇ ਪਾਓ।
ਆਈ ਹੀ ਇੱਥੇ ਮੇਰੇ ਲਾਗੇ,
ਸਾਰੇ ਕਹੀ ਜਾਂਦੇ ਮਨਪ੍ਰੀਤ ਮਨਪ੍ਰੀਤ ਮਨਪ੍ਰੀਤ, ਜੇ ਹੋਵੇ ਤਾਂ ਮੈਨੂੰ ਨਾ ਦਿਖੇ।
ਮੇਰੇ ਨਾਲ ਗੱਲਾਂ ਨਹੀਂ ਕਰਨਾ। ਵੇ
ਤੁਹਾਡੇ ਨਾਲ ਤੇ ਮੋਹ ਜ਼ਿਆਦਾ ਸਾਰਿਆਂ ਦਾ,
ਆਵੇ ਮਨਪ੍ਰੀਤ ਗੱਲ ਕਰਨ ਡਈ ਮੇਰੇ ਨਾਲ।
ਬਸ ਮੇਰੇ ਨਾਲ ਹੈ ਨਹੀਂ ਮੋਹ ਦਾ। ਜੇ ਸਾਰਿਆਂ ਨੂੰ ਦਿਖਾਈ ਨਹੀਂ, ਮੈਨੂੰ ਦਿਖਾਈ ਦੇ ਜਾ, ਇਹਦਾ ਮੈਨੂੰ ਗੁੱਸਾ ਲੱਗਦਾ ਵਾ। ਪਾਣੀ ਆ ਇੱਥੇ ਵੇਖ ਹੀ ਲਵਾਂ 10 ਮਿੰਟ, ਸੌਂਦੇ ਕਿ ਨਹੀਂ ਸੌਂਦੇ। ਗਲਾਸ ਚੁੱਕ ਲਾਂ, ਮੁੜ ਕੇ ਐਵੇਂ ਮਾਰੂਗਾ। ਬਾਬਾ ਜੀ ਕਰ ਦਿਓ ਠੀਕ ਡੈਡੀ ਨੂੰ, ਅਸੀਂ ਤੁਹਾਡਾ ਕੀ ਵਿਗਾੜਿਆ? ਇੰਨੇ ਕਸ਼ਟ ਹੈ ਘਰ ਵਿੱਚ ਦੇਣ ਦੇ ਤੁਸੀਂ ਇੱਕ ਸਿਆਣੇ ਬਣੇ ਬੰਦੇ ਨੂੰ ਕਿੱਦਾਂ ਦੀ ਹਾਲਾਤ ਕਰਤੀ ਹੈ।
ਆਹੋ ਕੇ ਬੜਾ ਸਤਾ ਈ ਓ। ਕੀ ਨਿਕਲਣਾ ਘਰੋਂ ਬਾਹਰ, ਸਾਰੀ ਦਿਹਾੜੀ ਤੇ ਉਹਦੇ ਹੀ ਗਾੜੀ ਪਿਛਾੜੀ ਸਾਰਾ ਟੱਬਰ ਤੁਰਿਆ ਫਿਰਦਾ ਵਾ। ਠੀਕ ਕਿੱਥੇ ਭੈਣਾ, ਠੀਕ ਹੁੰਦਾ ਤੇ ਫੇਰ ਕਿਤੇ ਕਿਸੇ ਪਾਸੇ ਨਿਕਲਦੀ ਨਾ। ਆਵੇ ਮਨਜੋਤ ਨੂੰ ਕਿੱਦਾਂ ਸਤਾਉਣ ਡਿਆ, ਕਿੰਨਾ ਰੌਲਾ ਪੈਣ ਡਿਆ, ਅੰਦਰ ਕੀ ਬਣ ਡਿਆ ਵਾ। ਨਹੀਂ ਭੈਣਾ, ਤੁਸੀਂ ਨਾ ਹਜੇ ਆਇਓ, ਕੋਈ ਨਹੀਂ ਆਪੇ ਠੀਕ ਹੋ ਜਾਣਾ ਵਾ ਉਹਨੇ। ਜਦੋਂ ਠੀਕ ਹੋ ਜੂ ਮੈਂ ਤੁਹਾਨੂੰ ਦੱਸੂਗੀ, ਫੇਰ ਆਇਓ ਮਿਲਣ। ਐਦਾਂ ਤੇ ਸਾਡਾ ਆਪਣਾ ਸਾਰੀ ਦਿਹਾੜੀ ਜਲੂਸ ਨਿਕਲਿਆ ਪਿਆ ਵਾ। ਤੇ ਨਹੀਂ ਨਹੀਂ, ਤੁਸੀਂ ਨਾ ਆਇਓ, ਕੋਈ ਗੱਲ ਨਹੀਂ, ਠੀਕ ਵਾ, ਠੀਕ ਹੀ ਸਮਝ ਲਓ ਤੁਸੀਂ। ਆਹੋ
ਅੰਮਾ ਜੀ।
ਕੀ ਦੱਸ ਗੱਲ ਕਰਾਂ ਮੈਂ ਤੇ ਕੀ ਨਾ ਕਰਾਂ? ਇੱਥੇ ਰੋਜ਼ ਦਿਹਾੜੀ ਕੋਈ ਨਾ ਕੋਈ ਆਣ ਕੇ ਬਹਿ ਜਾ ਕਰੂ ਤੇ ਇੱਥੇ ਬੜੀਆਂ ਰੋਟੀਆਂ ਪੱਕਣੀਆਂ ਵਾ। ਹਾਂ, ਤੂੰ ਦੱਸ ਕੀ ਆਨੀ ਆ?
अम्मा जी, सफाई कर दी मैंने।
ਚੱਲ ਚੰਗਾ ਆ ਕਰਤੀ ਤੇ ਬਹਿ ਜਾ।
चाय नहीं बनानी? कुछ खाने को भी नहीं है। भूख लगी।
ਪੁੱਤ, ਚਾਹ ਵਾਲੀ ਦੇ ਅੰਦਰ ਵੜ ਕੇ ਬੈਠੀ ਪਤਾ ਨਹੀਂ ਕੀ ਕਰਨ ਡਈ ਆ। ਤੇ ਕੀ ਤੈਨੂੰ ਭੁੱਖ ਲੱਗੀ ਆ?
हम्म।
ਤੇ ਖਾਣ ਨੂੰ ਤਾਂ ਹੁਣ ਕੁਛ ਨਹੀਂ, ਹੁਣ ਤਾਂ ਹੁਣ ਰਾਤ ਦਾ ਹੀ ਰੋਟੀ ਪਾਣੀ ਬਣਨਾ ਵਾ।
कब बनाएंगे? मुझे बहुत भूख लगी है।
ਹੁਣ ਮੈਂ ਵੇਖਦੀ ਆ ਉਹਨੂੰ, ਫਿਰ ਉਹਨੂੰ ਮੈਂ ਕਹਿੰਨੀ ਕੁਛ ਬਣਾ ਕੇ ਤੈਨੂੰ ਦਿੰਦੀ ਆ। ਕੀ ਖਾਣਾ ਵਾ ਤੂੰ?
हाँ, दो, कुछ भी दे दो खाने को।
ਵੇਖੇ ਹੋਣੇ ਉੱਥੇ ਕੇਲੇ ਪਏ ਤੂੰ?
हाँ, देखे है वो तो।
ਵੇਖ ਕੇ ਭੁੱਖ ਲੱਗ ਗਈ ਆ ਕਿ ਉਦਾਂ ਲੱਗੀ ਆ?
नहीं, भूख लगी, आज तो सुबह का ही खाना खाया और ज्योति भाभी बोली कि दामाद जी आएंगे फिर खाएंगे। दामाद जी आए, ना चाय पी ना कुछ भी, ऐसे ही आ गए, मुझे भी लेकर आ गए।
ਚੱਲ ਕੋਈ ਨਹੀਂ, ਫਿਰ ਹੁਣ ਤੁਝੇ ਕਹਿ ਦਿੱਤਾ ਨਾ, ਉੱਥੋਂ ਖਾ ਲਾ ਕੇਲਾ ਫੜ ਕੇ, ਤੇ ਮੈਂ ਉਹਨੂੰ ਵੇਖਾਂ ਕੀ ਕਰਦੀ ਆ ਸੁੱਖ।
ठीक है, ठीक है।
ਇਹਨੇ ਤੇ ਜਿਹੜੀ ਚੀਜ਼ ਵੇਖਣੀ ਉਹ ਮੰਗਣ ਡਿਆ ਪਿਆ ਕਰਨਾ।
चलो, केला ही खा लेती हूँ। ये पड़ी है लेकिन खाली है, कुछ भी नहीं है इसमें, कुछ होता तो खा ही लेती। चलो, हमारे नसीब में कहाँ थी, जहाँ जहाँ दाना वहाँ वहाँ खाना, इसलिए तो मैं जहाँ पर आ गई शायद। बहुत अच्छा है, मीठा मीठा।
ਤਿਆਰ? ਹਾਂਜੀ, ਗੁਰਵਰ ਨਹੀਂ ਮੈਂ ਤਿਆਰ ਕੀਤਾ। ਚਲੋ ਠੀਕ, ਫਿਰ ਮੈਂ ਆ ਗਈ ਜੀ।
ਕਿੱਥੇ ਚੱਲੀ ਆ?
ਮੰਮੀ, ਮੈਂ ਦਵਾਈ ਲੈਣ ਚੱਲੀ ਜੇ।
ਦਵਾਈ? ਕਾਦੀ ਦਵਾਈ ਲੈਣ ਚੱਲੀ ਆ?
ਹਾਏ ਮੰਮੀ, ਮੇਰਾ ਤੇ ਨਾ ਦਿਲ ਬਹਿ ਬਹਿ ਜਾਣ ਡਿਆ ਵਾ।
ਨੀ ਭੈਣਾ, ਸਵੇਰ ਦੀ ਤੇ ਇੰਨੀ ਗਰਮੀ ਸੀ, ਸਾਰਿਆਂ ਨੂੰ ਘਬਰਾਹਟ ਹੋਣ ਡਈ ਸੀਗੀ। ਹੁਣ ਤਾਂ ਬਾਹਰ ਮੀਂਹ ਪੈਣ ਡਿਆ, ਮੌਸਮ ਠੰਡਾ ਹੋ ਗਿਆ ਵਾ। ਇਸ ਵੇਲੇ ਦਵਾਈ ਦਾ ਪਹਿਲਾਂ ਦੱਸ ਕਿਹੜਾ ਵੇਲਾ ਵਾ ਤੇਰਾ?
ਤੇ ਮੰਮੀ, ਟਾਈਮ ਹੀ ਹੋਣ ਲੱਗਾ ਵਾ, ਸਾਰਾ ਦਿਨ ਤੇ ਟਾਈਮ ਨਹੀਂ ਲੱਗਦਾ।
ਤੇ ਅਜੇ ਤੇ ਉਹ ਮੁੰਡਾ ਅਜੇ ਆਇਆ ਹੀ ਆ, ਸਾਡੇ ਕਿਤੇ ਮੱਥੇ ਨਹੀਂ ਲੱਗਾ ਤੇ ਤੈਨੂੰ ਬਾਹਰੇ ਬਾਹਰ ਹੀ ਕਹਿਣ ਡਿਆ ਪਿਆ ਦਵਾਈ ਲੈਣ ਚੱਲੀਏ।
ਆਹੋ ਮੰਮੀ, ਮੈਂ ਫੋਨ ਕੀਤਾ, ਕਹਿੰਦੇ ਮੈਂ ਆ ਗਿਆ ਬਾਹਰ ਤੇ ਆ ਜਾ।
ਆਹ ਤੇ ਗਾੜੀ ਪਿਓ ਨੂੰ ਨਹੀਂ ਵੇਖਣਾ ਵੀ ਮੈਂ ਸਵੇਰ ਦਾ ਗਿਆ, ਕੀ ਆ ਤੇ ਕੀ ਨਹੀਂ। ਹੁਣ ਤੈਨੂੰ ਡੋਲਾ ਲੈ ਕੇ ਤੁਰ ਪਏ ਦਵਾਈ ਲੈਣ ਨੂੰ। ਕੀ ਕਹਿੰਦੇ, ਰੋਟੀ ਪਾਣੀ ਦਾ ਵੇਲਾ, ਕੋਈ ਕੰਮ ਨਹੀਂ ਕਰਨਾ ਹੁਣ?
ਰੋਟੀ ਪਾਣੀ ਮੰਮੀ, ਉਹ ਵੇਖਾ ਨੀਰੂ ਹੈਗੀ, ਉਹਨੇ ਬਣਾ ਦੇਣਾ ਵਾ।
ਨੀਰੂ ਨੇ?
ਤੇ ਹਾਂਜੀ।
ਹੱਦ ਹੋ ਗਈ ਤੇਰੇ ਵਾਲੀ ਸੁੱਖ ਉਤਰਾ।
ਕਿਉਂ ਮੰਮੀ, ਉਹਨੂੰ ਕੀ ਆ, ਰੋਟੀ ਪਾਣੀ ਕਰਦੇ ਆ।
ਉਹਨੇ ਭਾਂਡਾ ਛੰਨਾ ਮਾਂਜ ਲਿਆ, ਬਸ ਠੀਕ ਵਾ।
ਤੇ ਬਾਕੀ ਵੀ ਕੰਮ ਕਰ ਲੂਗੀ, ਬਾਕੀ ਨੂੰ ਕੀ ਆ?
ਉਹਦੇ ਕੋ ਕਰਾਉਣਾ ਹੁਣ ਸਾਰਾ?
ਤੇ ਫਿਰ ਕੀ ਆ ਮੰਮੀ, ਜੇ ਕਰ ਲੂ, ਹੁਣ ਉਹਨੇ ਕੰਮ ਹੀ ਕਰਨਾ ਵਾ।
ਹੱਦ ਹੋ ਗਈ ਤੇਰੇ ਵਾਲੀ। ਮੈਂ ਤੈਨੂੰ ਕਿਹਾ ਬਸ ਭਾਂਡਾ ਛੰਨਾ ਮਾਂਜਣਾ ਤੇ ਝਾੜੂ ਪੋਚਾ ਲਾਉਣਾ, ਹੋਰ ਕੁਛ ਨਹੀਂ ਕਰਨਾ।
ਤੇ ਅੱਜ ਚੱਲ ਰੋਟੀਆਂ ਲਾ ਲੂਗੀ, ਕੱਲ ਤੋਂ ਮੈਂ ਆਪੇ ਲਾ ਲੂ ਰੋਟੀਆਂ।
ਸਾਰਾ ਕੁਝ ਜ਼ਿੰਮੇਵਾਰੀ ਉਹਦੇ ਸਿਰ ਤੇ ਹੀ ਪਾ ਦੇਣੀ ਆ ਹੁਣ।
ਜੇ ਦੋ ਰੋਟੀਆਂ ਲਾ ਲੂਗੀ ਅੱਜ ਤੇ ਕੀ ਹੋ ਜਾਣਾ ਵਾ?
ਤੇ ਤੁਸੀਂ ਸਵੇਰੇ ਦਵਾਈ ਲੈ ਆਵੀਂ। ਹਾਂ, ਆ ਰੋਟੀ ਪਾਣੀ ਆਪ ਪਕਾਓ। ਹੱਦ ਹੋ ਗਈ ਤੇਰੇ ਵਾਲੀ ਸੁੱਖ, ਮੇਰੇ ਕੋਲ ਬਾਰ-ਬਾਰ ਉਹ ਗੱਲ ਤੂੰ ਖਵਾਈ ਜਾਣ ਡਈ ਆ। ਨਾ ਉਹ ਵੇਲਾ ਨਾ ਉਹ ਵੇਲਾ, ਹੁਣ ਮੈਂ ਪਕਾਉਂਗੀ ਆਪ ਫਿਰ ਕੇ।
ਤੇ ਜਦੋਂ ਉਹ ਹੈਗੀ ਪਕਾਉਣ ਵਾਲੀ, ਫਿਰ ਤੁਸੀਂ ਕਾਹਤੋਂ ਪਕਾਉਣੀ? ਇਹਦਾ ਮਤਲਬ ਤੁਸੀਂ ਇਹਦੇ ਨਾਲ ਭੇਦਭਾਵ ਕਰਨ ਡਏ ਜੇ ਫਿਰ।
ਭੇਦਭਾਵ ਮੈਂ ਕਾਹਦਾ ਕਰਨ ਡਈ? ਮੈਂ ਕਿਹਾ ਜ਼ਿੰਮੇਵਾਰੀ ਸਾਰੀ ਉਹਦੇ ਸਿਰ ਤੇ ਸੁੱਟ ਦੇਣੀ ਆ।
ਤੇ ਜੇ ਦੋ ਇੱਕ ਦਿਨ ਲਾਉਣ ਲੱਗਾ ਮੰਮੀ ਕਿਤੇ ਨਹੀਂ ਆਖਰ ਆ ਗਈ, ਉਦਾਂ ਤੁਸੀਂ ਭੇਦਭਾਵ ਕਰਦੇ ਇਨਸਾਨਾਂ ਵਿੱਚ, ਸਭ ਪਤਾ ਮੈਨੂੰ।
ਬਿਮਾਰ ਬੰਦਾ ਇੰਨਾ ਰੌਲਾ ਨਹੀਂ ਪਾਉਂਦਾ ਨਾ ਜਿੰਨਾ ਤੂੰ ਮੇਰੇ ਨਾਲ ਜਿੱਦਾਂ ਬਰਿਸਕਾਂ ਕਰਨ ਡਈ ਆ। ਜਿਹੜਾ ਬਿਮਾਰ ਆ ਨਾ, ਉਧਰ ਵੇਖ ਜਾ ਕੇ ਕੀ ਬਣ ਡਿਆ।
ਤੇ ਵੇਖ ਲਾ ਮੰਮੀ, ਅਣਗਹਿਲੀ ਚ ਹੋ ਗਿਆ ਕਿ ਨਹੀਂ ਬਿਮਾਰ ਫਿਰ? ਹੁਣ ਮੈਨੂੰ ਵੀ ਨਾ ਜਾਣ ਦੋ ਤੇ ਮੁੜ ਕੇ ਆ ਬੈੱਡ ਤੇ ਮੈਨੂੰ ਵੀ ਪਾ ਲਿਓ, ਫਿਰ ਦੋ ਦੋ ਮਰੀਜ਼ ਸਾਂਭ ਲੋਗੇ?
ਸੱਚੀ ਸੁੱਖ, ਤੇਰੀ ਇਹ ਗੱਲ ਠੀਕ ਵਾ। ਜਾ ਜਾ ਕੇ ਸੱਚੀ ਦਵਾਈ ਲੈ ਆ ਮੇਰੀ ਧੀ।
ਤੇ ਮੰਮੀ ਮੈਂ ਤਾਂ ਤੁਹਾਨੂੰ ਆਖਣ ਡਈ, ਬਾਅਦ 'ਚ ਦੋ ਮਰੀਜ਼ ਸਾਹਮਣੇ ਬੜੇ ਔਖੇ ਹੋਣੇ ਆ।
ਛੇਤੀ ਆ ਜਿਓ।
ਤੇ ਸੱਚ ਮੰਮੀ, ਗੁਰਵਰ ਜੇ ਮੈਂ ਕਰਨ ਲੱਗੀ, ਉਹਨੂੰ ਸਾਂਭ ਲਿਓ।
ਭੈਣਾ, ਗੁਰਵਰ ਨੂੰ ਲੈ ਜਾ ਤੂੰ, ਫਿਰ ਮੈਂ ਕੰਮ ਕਰੂੰਗੀ ਕਿ ਗੁਰਵਰ ਨੂੰ ਸਾਂਭੂਗੀ? ਨਾਲ ਉੱਥੇ ਨਿਆਣੇ ਨੂੰ ਕੁਛ ਖਾਣ ਨੂੰ ਲੈ ਆਇਓ, ਨਾਲ ਸਮਰੀਤ ਲਈ ਖਾਣ ਨੂੰ ਲੈ ਆਇਓ ਕੁਛ।
ਮੰਮੀ, ਖਾਣ ਨੂੰ ਆਪਾਂ ਇੱਥੇ ਲਿਆਵਾਂਗੇ, ਸਮਰੀਤ ਨਾਲ ਉਹਨੇ ਖੇਡਦਾ ਰਹਿਣਾ ਵਾ ਉੱਥੇ। ਤੁਹਾਨੂੰ ਪਤਾ ਹੈ ਵੀ ਇਨਫੈਕਸ਼ਨ ਇਨਫੈਕਸ਼ਨ ਐਵੇਂ ਫਿਰ ਲੜਨਾ ਉਹਨੂੰ।
ਚੱਲ ਜਾ ਫਿਰ, ਹਨੇਰਾ ਨਾ ਕਰੋ, ਛੇਤੀ ਆ ਜਿਓ।
ਤੁਸੀਂ ਧਿਆਨ ਰੱਖ ਲਿਓ ਦੋਵਾਂ ਨਿਆਣਿਆਂ ਦਾ।
ਮੈਂ ਰੱਖੂੰਗੀ ਧਿਆਨ। ਵਾਕਿਆ ਭੈਣਾ, ਦੋ ਦੋ ਮਰੀਜ਼ ਮੇਰੇ ਕੋ ਕਿੱਥੇ ਸਾਂਭੇ ਜਾਣੇ ਆ? ਇਹਨੇ ਤਾਂ ਸਗੋਂ ਜ਼ਿਆਦੇ ਪਖੰਡ ਕਰ ਕਰ ਦੱਸਣੇ, ਥੋੜਾ ਦੁੱਧ ਤੇ ਜ਼ਿਆਦਾ ਜੁੱਧ। ਉਹ ਗੱਲ ਵਾ, ਦੁੱਖ ਥੋੜਾ ਹੋਣਾ ਵਾ ਤੇ ਰੌਲਾ ਇਹਨੇ ਜ਼ਿਆਦਾ ਪਾਉਣਾ ਵਾ ਤੇ ਮੈਂ ਹੋਰ ਪੁਆੜੇ ਨੂੰ ਫੜੀ ਜਾਵਾਂ। ਚੱਲ ਜਾ ਕੇ ਆਪਣੀ ਦਵਾਈ ਲਿਆਵੇ। ਤੇ ਵਾਕਿਆ ਮੈਨੂੰ ਭੇਦਭਾਵ ਨਹੀਂ ਉਹਦੇ ਨਾਲ ਕੁੜੀ ਨਾਲ ਕਰਨਾ ਚਾਹੀਦਾ। ਸੋਹਣੀ ਆ, ਗੋਰੀ ਚਿੱਟੀ ਆ, ਹੱਥ ਪੈਰ ਚਿੱਟੇ ਆ। ਚੱਲ ਕੋਈ ਨਹੀਂ, ਇਥੋਂ ਸਾਬਣ ਦੀ ਗਾਚੀ ਦੇਵਾਂਗੇ ਇਹਨੂੰ ਵੱਖਰੀ ਤੇ ਆਪਣਾ ਨਹਾ ਨੂਹ ਕੇ ਹੱਥ ਪੈਰ ਧੋਇਆ ਕਰੂਗੀ ਤੇ ਜਿੰਨਾ ਕੰਮ ਹੋ ਜੂ ਓਨਾ ਹੀ ਚੰਗਾ ਵਾ। ਚੱਲ ਅੱਛਾ ਮਾਲਕਾ, ਜੋ ਤੂੰ ਕਰਦਾ ਠੀਕ ਹੀ ਕਰਦਾ ਵਾ।
ਲੈ ਗੁਰਵਰ, ਜਾ ਮੇਰਾ ਪੁੱਤ ਦਾਦੀ ਲਾਗੇ ਅੰਦਰ ਚੱਲ ਜਾ, ਚੰਗਾ? ਸਮਰੀਤ ਨਾਲ ਖੇਡ, ਮੈਂ ਕੀ ਆਪਣੇ ਪੁੱਤ ਲਈ, ਠੀਕ ਆ? ਚੱਜੂ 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 ਚੁੱਪ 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 ਚੁੱਪ, ਭੱਜ ਅੰਦਰ, ਭੱਜ ਭੱਜ ਸੋਹਣਾ ਪੁੱਤ। ਲੈ ਮੌਸਮ ਵੀ ਕਿੱਡਾ ਸੋਹਣਾ ਹੋਇਆ ਵਾ ਤੇ ਕਿਣ ਮਿਣ ਜੀ ਪੈਣ ਡਈ ਆ। ਅੱਜ ਤੇ ਰੀਲਾਂ ਬਣਾਉਣ ਦਾ ਮੌਸਮ ਵਾ ਤੇ ਓਦਾਂ ਬੁਲਟ ਤੇ ਸੋਹਣੇ ਤੇ ਲੱਗਣ ਡਏ ਜੇ। ਬੁਲਟ ਬੜਾ ਜੱਚਿਆ, ਪਰ ਹੈ ਕਿਹਦਾ ਵਾ?
ਬੁਲਟ ਮੈਂ ਆਪਣੇ ਦੋਸਤ ਦਾ ਲਿਆਇਆ ਪਿੰਡੋਂ ਮੰਗ ਕੇ, ਕਹਿੰਦਾ ਮਾਰ ਪਿੰਡ 'ਚ ਸਾਰੇ 4-5 ਦਿਨ ਗੇੜੀਆਂ, ਪਤਾ ਤੇ ਲੱਗੇ ਵੀ ਮੁੰਡਾ ਬਾਹਰੋਂ ਆਇਆ।
ਅੱਛਾ ਅੱਛਾ, ਉਹ ਠੀਕ ਆ। ਤੇ ਮੇਰੀ ਇੱਕ ਗੱਲ ਸੁਣੋ, ਮੈਂ ਭਲਾ ਹੁਣੇ ਤੁਹਾਨੂੰ ਕੀ ਕਿਹਾ?
ਕੀ ਕਿਹਾ?
ਕੀਤੀ ਨਾ ਤੁਹਾਡੀ ਤਾਰੀਫ?
ਆਹੋ।
ਤੇ ਹੁਣ ਫਿਰ ਮੇਰੀ ਕਿੰਨੇ ਕਰਨੀ ਆ?
ਕਾਦੀ ਕਰਾਂ ਤੇਰੀ ਤਾਰੀਫ?
ਮੇਰੇ ਵੱਲ ਵੇਖ ਕੇ ਮੇਰੀ ਤਾਰੀਫ ਤੇ ਕਰੋ।
ਉਹ ਜਾ ਜਾ, ਆ ਕੀ ਪਾਇਆ ਵਾ? ਉਹ ਜਾ ਸਲਵਾਰ ਸੂਟ ਪਾ, ਐਵੇਂ ਭਾਈ ਪਜਾਮੀ ਜੀ ਬੁਰੀ ਲੱਗਦੀ ਆ।
ਹਾਏ ਹਾਏ, ਇਹਦੇ ਵਿੱਚ ਕੀ ਬੁਰਾ ਲੱਗਣ ਡਿਆ ਵਾ? ਕਿੰਨਾ ਵਧੀਆ ਤੇ ਮੈਂ ਸੂਟ ਪਾ ਕੇ ਆਈ ਆ।
ਆ ਸਲਵਾਰ ਕਮੀਜ਼ ਪਾ, ਤੈਨੂੰ ਉਹ ਚੰਗਾ ਲੱਗਦਾ ਵਾ।
ਯਾਰ ਮਨ ਕਰਾ ਵੀ ਕਿੱਡੀ ਸੋਹਣੀ ਲੱਗਣ ਡਈ ਹੈ, ਘੜੀ ਘੜੀ ਨੀਰੂ ਪਾ ਕੇ ਆਈ ਵੀ ਮੈਨੂੰ ਨੀ ਚੰਗੀ ਲੱਗਣ ਡਈ ਹੈ।
ਹੈ ਨਹੀਂ ਚੰਗੀ ਲੱਗਣ ਡਈ।
ਚੁੱਪ ਕਰਕੇ ਤੇ ਚੱਲੀਏ, ਨਾਲੇ ਗੱਡੀ ਤੇ ਜਾਣਾ ਮੈਂ। ਆਹ ਵੇਖੋ ਬਾਰਿਸ਼ ਹੋਣ ਡਈ ਆ।
ਤੂੰ ਸਲਵਾਰ ਕਮੀਜ਼ ਪਾ ਗਿਆ, ਫੇਰ ਮੈਂ ਤੈਨੂੰ ਖੜਨਾ ਹੀ ਤੇ ਜਾਣਾ ਬੁਲਟ ਤੇ ਹੀ ਓ।
ਕਿਉਂ ਗੱਡੀ ਤੇ ਕਿਉਂ ਨਹੀਂ ਜਾਣਾ? ਮੀਂਹ ਦਾ ਮੌਸਮ ਆ।
ਉਹ ਕਿੱਡਾ ਵਧੀਆ ਮੌਸਮ ਆ, ਬੁਲਟ ਤੇ ਜਾਂਦੇ ਆ। ਨਾਲੇ ਸਲਵਾਰ ਕਮੀਜ਼ ਪਾ, ਮੈਂ ਨਹੀਂ ਇਦਾਂ ਖੜਦਾ।
ਚਲੋ ਫਿਰ।
ਆਹੋ।
ਅੱਛਾ, ਜੇ ਤੁਸੀਂ ਬੁਲਟ ਤੇ ਜਾਣਾ ਵਾ ਨਾ, ਮੈਨੂੰ ਇੱਦਾਂ ਖੜਨਾ ਵਾ ਤੇ ਗੱਡੀ ਤੇ ਨਹੀਂ ਲੈ ਕੇ ਜਾਣਾ। ਫਿਰ ਮੈਂ ਵੀ ਪਜਾਮੀ ਸੂਟ 'ਚ ਤੁਹਾਡੇ ਨਾਲ ਜਾਣਾ, ਮੈਂ ਵੀ ਸਲਵਾਰ ਸੂਟ ਨਹੀਂ ਪਾ ਕੇ ਆਉਣਾ।
ਤੈਨੂੰ ਮੈਂ ਆਖਿਆ ਜਾ ਜਾ, ਦੂਜਾ ਪਾ ਗਿਆ।
ਉਹ ਚੁੱਪ ਕਰਕੇ ਤੁਰ ਪੋ। ਮੈਂ ਮਾਤਾ ਨੂੰ ਕਿਹਾ ਮੈਂ ਦਵਾਈ ਲੈਣ ਚੱਲੀ ਆਂ। ਚਲੋ। ਇੱਕ ਤੇ ਉਹਨੇ ਬੜੀ ਜਾਨ ਖਾਧੀ, ਉਹ ਬੜਾ ਬੋਲਣ ਡਈ, ਕਹਿੰਦੀ
ਮਾਤਾ।
ਚੁੱਪ ਕਰ ਜਾ ਯਾਰ, ਕੀ ਰੌਲਾ ਪਾਇਆ? ਉਹ ਤਾਂ ਅੱਗੇ ਤੁਹਾਡੇ ਦੁਆਲੇ ਹੋਈ ਓ। ਕਹਿੰਦੇ ਪਿਓ ਆਪਣੇ ਨੂੰ ਨਹੀਂ ਪੁੱਛਦਾ। ਬਾਬਾ ਮੋੜ ਲਾ ਮੋਟਰਸਾਈਕਲ, ਚੱਲੀਏ।
ਵੇਖ ਲੈ ਜੇ ਤੇ ਕੋ ਮੁੜਦਾ ਤੇ ਲਾਉਣ ਲੱਗਾ ਮੈਂ ਅੰਦਰ, ਮੈਂ ਨਹੀਂ ਤੈਨੂੰ ਇਦਾਂ ਖੜਨਾ।
ਉਹ ਚੁੱਪ ਕਰਕੇ ਤੇ ਬਹਿ ਜਾਓ। ਖੜਨਾ ਤੇ ਸਾਰੇ ਭੇਤ ਮੇਰੇ ਖੋਲ ਤੋਂ ਅੰਦਰ ਜਾ ਕੇ। ਮੈਂ ਸੋਚਿਆ ਉਹ ਉੱਥੋਂ ਮੈਂ ਤੁਰ ਕੇ ਆਉਣਾ, ਸਾਬੀ ਨੇ ਇੱਥੇ ਖਲੋਤਾ ਨਾ ਵੇਖ ਕੇ ਮੈਨੂੰ ਕਹਿਣਾ ਲੁਕਿੰਗ ਲਾਈਕ ਵਾਓ।
ਕਹਿ ਦਾਂ?
ਕੁਛ ਵੀ ਨਹੀਂ ਕਿਹਾ।
ਕਹਿ ਦੇਣਾ ਵਾ।
ਤੂੰ ਵੀ ਨੀ ਸੋਹਣਾ ਲੱਗਣ ਡਿਆ, ਬੁਲਟ ਦੂਰੋਂ ਲੱਗਣ ਡਿਆ ਵੀ ਮੰਗ ਕੇ ਲਿਆਂਦਾ ਵਾ।
ਟੌਰ ਨਾਲ ਉਹਨੇ ਦਿੱਤਾ ਵਾ, ਮੰਗਿਆ ਨਹੀਂ ਮੈਂ। ਆਂਦਾ ਉਹ ਖਲੋਤਾ ਬੁਲਟ, ਚਾਬੀ ਲਾ ਤੇ ਲੈ ਜਾ, ਨਾਲੇ ਗੇੜੀਆਂ ਮਾਰ ਪਿੰਡ 'ਚ।
ਹਾਂ, ਬਹੁਤ ਕੇ ਬਾਹਰਲੇ ਮੁਲਕੋਂ ਆਏ ਤਾਂ ਵੀ ਸੋਚ ਨਹੀਂ ਤੁਹਾਡੀ ਬਦਲਦੀ। ਚਲੋ ਚੁੱਪ ਕਰਕੇ ਤੇ ਚੱਲੀਏ।
ਮੋੜ ਲੈਂਦੇ ਹੁਣ। ਆਹੋ।
ਸੜਿਆ ਪਤਾ ਨਹੀਂ ਪੈਂਦਾ ਮੈਨੂੰ, ਸੜਿਆ ਕਿਤੇ।
ਮੰਮਾ, ਮੈਗੀ ਲੈ ਕੇ ਆਓ, ਨਾਲੇ ਇੱਥੇ ਆ ਕੇ ਮੇਰੇ ਲਾਗੇ ਬੈਠੋ।
ਸਮਰੀਤ ਪੁੱਤ।
ਹਾਂਜੀ ਮੰਮਾ।
ਪੁੱਤ, ਤੂੰ ਆਪਣੀ ਉਹਨੂੰ ਮੰਮਾ ਬੋਲੀ ਜਾਨੀ ਆ, ਨਾਲੇ ਉਹਨੂੰ ਤੂੰ ਲੈ ਕੇ ਕੀ ਕਰਨ ਨੂੰ ਆਈ ਆ ਘਰ ਵਿੱਚ?
ਮੰਮਾ, ਉਹਨਾਂ ਮੇਰੇ ਨਾਲ ਉੱਥੇ ਖੇਡਣੇ, ਨਾਲੇ ਨਾ ਮੈਨੂੰ ਪਿਆਰ ਵੀ ਬੜਾ ਕਰਦੇ ਆ, ਮੈਂ ਵੀ ਬੜਾ ਕਰਦੀ ਆ, ਇਸ ਕਰਕੇ ਮੈਂ ਲੈ ਆਈ ਉਹਨਾਂ ਨੂੰ।
ਪੁੱਤ, ਇੱਕ ਦਿਨ ਦੇ ਵਿੱਚ ਹੀ ਪਿਆਰ ਪੈ ਗਿਆ ਤੇਰਾ ਉਹਦੇ ਨਾਲ?
ਹਾਂਜੀ ਮੰਮਾ, ਪਰ ਤੁਸੀਂ ਤਾਂ ਮੈਨੂੰ ਦੇਖਦੇ ਹੀ ਨਹੀਂ, ਉਹ ਵੀ ਮੈਨੂੰ ਬੜਾ ਪਿਆਰ ਕਰਦੇ।
ਪਰ ਤੂੰ ਉਹਨੂੰ ਮੰਮਾ ਨਹੀਂ ਕਹਿਣਾ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ, ਇਹ ਮੇਰੀ ਬਰਦਾਸ਼ਤ ਤੋਂ ਬਾਹਰ ਆ।
ਠੀਕ ਆ ਮੰਮਾ, ਪਰ ਤੁਸੀਂ ਇੰਨੇ ਗੁੱਸੇ 'ਚ ਕਾਹਤੋਂ ਬੋਲਣ ਡਏ ਆ?
ਪੁੱਤ, ਤੂੰ ਉਹਨੂੰ ਆਪਣੀ ਮਾਂ ਕਹਿਣ ਡਈ ਆ ਤੇ ਮੈਨੂੰ ਗੁੱਸਾ ਨਹੀਂ ਲੱਗੂਗਾ?
ਮੰਮਾ, ਉਹਦੇ ਵਿੱਚ ਨਾ ਮੈਨੂੰ ਤੁਸੀਂ ਦੇਖਦੇ ਆ, ਕਿਉਂਕਿ ਤੁਹਾਡਾ ਫੇਸ ਵੀ ਸੇਮ ਸੇਮ ਆ।
ਮੇਰਾ ਤੇ ਉਹਦਾ ਫੇਸ ਸੇਮ ਆ?
ਹਾਂਜੀ।
ਇਹ ਕੀ ਕਹਿਨੀ ਆ?
ਮੰਮਾ, ਸੱਚੀ ਕਹਿ ਰਹੀ ਹਾਂ, ਮੈਨੂੰ ਨਾ ਉਹਦੇ ਵਿੱਚ ਤੁਸੀਂ ਦੇਖਦੇ ਆ ਨਾ, ਤੇ ਉਹ ਤਾਂ ਹੈ ਹੀ ਤੁਹਾਡੇ ਵਰਗੇ ਆ ਸੇਮ। ਮੰਮਾ, ਆਹ ਵੇਖੋ, ਤੁਹਾਡੇ ਵਰਗੇ ਆ।
बाबू, खा लो अब, ठंडा करके खाना, बहुत गर्म है जे।
ਠੀਕ। ਇਹਨੂੰ ਤਾਂ ਹਟਾ ਲਓ ਹੁਣ।
अरे, रहने दो, पर्दा अच्छा होता है।
ਹੈਨੀ ਹੈਨੀ ਹੈਗੀ ਉਹ ਇੱਥੇ।
हाँ।
ਉਹ ਪਤਾ ਨਹੀਂ ਕਿੱਥੇ ਸੀ, ਹਟਾ ਲਓ।
ਇਹ ਤੇ ਸੱਚੀ ਮੇਰੇ ਵਾਂਗੂ ਆ। ਤਾਂ ਹੀ ਸਮਰੀਤ ਨੂੰ ਆਪਣੀ ਮਾਂ ਇਹਦੇ ਵਿੱਚ ਦਿਖਦੀ ਸੀਗੀ ਤੇ ਉਹਨੂੰ ਲੈ ਆਈ। ਪਰ ਹੈਰਾਨ ਆ ਪਰਮਾਤਮਾ ਦੇ ਰੰਗ ਤੋਂ, ਇੰਨੀ ਸ਼ਕਲ ਮਿਲਦੀ ਇਹਦੀ ਮੇਰੇ ਨਾਲ। ਸੁਣਿਆ ਤਾਂ ਸੀ ਵੀ ਇੱਕ ਸ਼ਕਲ ਦੇ ਤਿੰਨ ਆਦਮੀ ਹੁੰਦੇ ਆ, ਪਰ ਇੰਨੀ ਵੀ ਰਲਦੀ ਹੋਊਗੀ ਇਹ ਨਹੀਂ ਕਦੇ ਸੋਚਿਆ। ਕੀ ਵਿਧ ਲਿਖੀ ਆ ਪਰਮਾਤਮਾ ਤੋਂ। तुमने मेरा फेस देखना होता है। सच में तुम्हारी मम्मा का फेस मेरे जैसा था?
हाँ।
ये कैसे हो गया?
मुझे क्या पता।
और क्या क्या तुम मुझसे बहुत प्यार करती थी तुम्हारी मम्मा?
हाँ, बहुत प्यार करते हैं।